ਪੂਰੇ ਦੇਸ਼ ਭਰ ਦੇ ਵਿੱਚ ਖਬਰਾਂ ਚੱਲੀਆਂ ਕਿ ਪਤਨੀ ਵੱਲੋਂ ਪਤੀ ਨੂੰ ਮਾਰ ਦਿੱਤਾ ਗਿਆ। ਬਹੁਤ ਸਾਰੀ ਜਗ੍ਹਾ ਤੇ ਅਜਿਹਾ ਕੁਝ ਦੇਖਣ ਨੂੰ ਮਿਲਿਆ ਜਿੱਥੇ ਇੱਕ ਪਤਨੀ ਨੇ ਆਪਣੇ ਪਤੀ ਨੂੰ ਮਾਰ ਕੇ ਡਰਮ 'ਚ ਪਾਤਾ ਤੇ ਦੂਸਰੇ ਪਾਸੇ ਰਾਜਾ ਰਘੁਵੰਸ਼ੀ ਸੀ ਜਿਹੜਾ ਉਸ ਨੂੰ ਪਹਾੜੀ ਤੋਂ ਧੱਕਾ ਦੇਤਾ। ਅਜਿਹੀਆਂ ਕਹਾਣੀਆਂ ਤਾਂ ਤੁਸੀਂ ਦੇਖੀਆਂ ਹੋਣੀਆਂ, ਪਰ ਨਾਲ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਕੁਝ ਵੱਖਰਾ ਤੇ ਅਨੋਖਾ ਦੇਖਣ ਨੂੰ ਮਿਲੂਗਾ ਕਿ ਇੱਕ ਪਤਨੀ ਦਾ ਆਪਣੇ ਪਤੀ ਦੇ ਲਈ ਪਿਆਰ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਹੈ। ਪਤੀ ਨੂੰ ਜਿਹੜਾ ਮੋਢੇ ਤੇ ਚੱਕ ਕੇ ਹਰਿਦੁਆਰ ਦੀ ਜਿਹੜੀ ਵੀਡੀਓ ਹੈ, ਵੀਡੀਓ ਵਾਇਰਲ ਹੋਈ ਹੈ ਇਸ ਕਰਕੇ ਕਿ ਪਤੀ ਪਤਨੀ ਦਾ ਪਿਆਰ ਇਸ ਵੀਡੀਓ ਤੋਂ ਝਲਕ ਰਿਹਾ ਹੈ। ਤਾਂ ਦੋਸਤੋ, ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਨੇ, ਤਾਂ ਅੱਜ ਇਸ ਔਰਤ ਨੇ ਦਿਖਾ ਦਿੱਤਾ ਕਿ ਪਤੀ ਦੇ ਨਾਲ ਜਿਹੜਾ 7 ਜਨਮਾਂ ਦਾ ਰਿਸ਼ਤਾ ਹੁੰਦਾ ਉਹ ਕਿਸ ਤਰੀਕੇ ਦੇ ਨਾਲ ਨਿਭਾਇਆ ਜਾਂਦਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਵੀਡੀਓ ਕੁਝ ਹੋਰ ਦਰਸਾਉਂਦੀਆਂ ਨੇ ਕਿ ਪਤਨੀ ਪਤੀ ਦਾ ਕਤਲ ਕਰਦੀਆਂ ਨੇ, ਪਰ ਆਹ ਵੀਡੀਓ ਲੋਕਾਂ ਨੂੰ ਸੁਨੇਹਾ ਵੀ ਦੇ ਰਹੀ ਹੈ ਤੇ ਇਸੇ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਹੈ ਤੇ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਵੀ ਦੇ ਰਹੀ ਹੈ। ਸਾਉਣ ਦਾ ਮਹੀਨਾ ਹੈ, ਅੱਜ ਸਾਉਣ ਦਾ ਪਹਿਲਾ ਸੋਮਵਾਰ ਹੈ ਤੇ ਸਾਰੇ ਮੰਦਿਰ ਪਹੁੰਚੇ, ਤਾਂ ਇਹ ਔਰਤ ਵੀ ਆਪਣੇ ਪਤੀ ਨੂੰ ਮੋਢੇ ਤੇ ਚੁੱਕ ਕੇ, ਨਾਲ ਬੱਚਾ ਜਾ ਰਿਹਾ, ਤਾਂ ਮੋਢੇ ਤੇ ਚੁੱਕਿਆ ਦਰਸ਼ਨ ਕਰਵਾਉਣ ਦੇ ਲਈ ਜਿਹੜਾ ਮੰਦਿਰ ਦੇ ਵਿੱਚ ਲੈ ਕੇ ਆਈ ਹੈ ਤੇ ਵੀਡੀਓ ਕਿਸੇ ਨੇ ਬਣਾਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। ਉਸ ਤੋਂ ਬਾਅਦ ਸਲੂਟ ਹੈ ਇਸ ਲੇਡੀਜ਼ ਨੂੰ ਜਿਸ ਨੇ ਲੋਕਾਂ ਤੱਕ ਇੱਕ ਚੰਗਾ ਸੁਨੇਹਾ ਪਹੁੰਚਾਇਆ, ਕਿਉਂਕਿ ਕਿਤੇ ਨਾ ਕਿਤੇ ਪਤਨੀ ਦੀ ਜਿਹੜੀ ਛਵੀ ਸੀ ਉਹ ਲੋਕਾਂ ਦੇ ਵਿੱਚ ਗਲਤ ਦਿਖਾਈ ਜਾ ਰਹੀ ਸੀ, ਤਾਂ ਇਸ ਵੀਡੀਓ ਦੇ ਜ਼ਰੀਏ ਇੱਕ ਚੰਗਾ ਸੁਨੇਹਾ ਜਿਹੜਾ ਉਹ ਦਿੱਤਾ ਗਿਆ। ਤਾਂ ਦੋਸਤੋ, ਹੁਣ ਤੁਸੀਂ ਆਪਣੀ ਰਾਏ ਜਿਹੜੀ ਆ ਕਮੈਂਟਾਂ 'ਚ ਸਾਂਝੀ ਕਰਨੀ ਹੈ ਕਿ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਅੱਗ ਵਾਂਗ ਹੋ ਰਹੀ ਹੈ ਕਿ ਜਿੱਥੇ ਕਤਲ ਹੋ ਰਹੇ ਨੇ ਪਤੀਆਂ ਦੇ, ਤਾਂ ਉੱਥੇ ਹੀ ਇਹ ਵੀਡੀਓ ਜਿਹੜੀ ਹੈ ਇੱਕ ਪਤੀ ਪਤਨੀ ਦੇ 7 ਜਨਮਾਂ ਦੇ ਰਿਸ਼ਤੇ ਨੂੰ ਵੀ ਦਰਸਾਉਂਦੀ ਹੈ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਸ਼ੇਅਰ ਤੋਂ ਹੀ ਪਤਾ ਲੱਗਣਾ ਕਿ ਲੋਕਾਂ ਤੱਕ ਪਹੁੰਚ ਗਈ। ਤਾਂ ਦੋਸਤੋ, ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।